ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਤੁਹਾਨੂੰ ਪਤਾ ਹੀ ਹੈ ਸਾਡਾ ਲੋਹੜੀ ਆਫਰ ਚੱਲ ਰਿਹਾ। ਲੋਹੜੀ ਆਫਰ ਦੇ ਵਿੱਚ ਅਸੀਂ ਸੇਲ ਲਗਾ ਚੁੱਕੇ ਹਾਂ ਜੀ। ਇਹ ਜਿਹੜੀ ਸੇਲ ਹੋਊਗੀ ਲੋਹੜੀ ਤੱਕ ਚੱਲੂਗੀ, ਤੁਸੀਂ ਇਹਦਾ ਲਾਭ ਲੈ ਸਕਦੇ ਹੋ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤੇ ਤਾਂ ਕਿ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਆ ਸਾਡੀ ਸੇਲ ਦਾ ਉਹ ਵੀ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ। ਤੇ ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਹੋਰ ਭੈਣਾਂ ਵੀ ਸਾਡਾ ਇਸ ਸੇਲ ਦਾ ਲਾਭ ਲੈ ਸਕਣ ਜੀ। ਅੱਜ ਫਿਰ ਅਸੀਂ ਇੱਕ ਆਫਰ ਦੇ ਵਿੱਚ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ। ਅੱਜ ਰਹਿਣਗੇ ਗਰਮ ਪਸ਼ਮੀਨੇ ਦੇ ਸੂਟ ਤੇ ਬਾਕੀ ਸੂਟ ਰਹਿਣਗੇ ਜੀ ਕਾਫੀ ਜਿਹੜੇ ਟ੍ਰੈਂਡਿੰਗ ਸੂਟ ਚੱਲ ਰਹੇ ਆ ਫੁਲਕਾਰੀ ਵਰਕ ਵਾਲੇ, ਤੁਹਾਡੇ ਵਾਸਤੇ ਬਹੁਤ ਹੀ ਜੈਨੂਅਲ ਜਿਹੀ ਪ੍ਰਾਈਸ 'ਚ ਸੂਟ ਲੈ ਕੇ ਆਏ ਆ ਜੀ। ਠੀਕ ਹੈ ਜੀ, ਮੇਰੀ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਅਸੀਂ ਲਾਸਟ ਦੇ ਵਿੱਚ ਤੁਹਾਨੂੰ ਜਿਹੜੇ ਸੇਲ ਆਫਰ ਦੇ ਵਿੱਚ ਪਲੇਨ ਸੂਟ ਵਰਕ ਵਾਲੇ ਲਾ ਰੱਖੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਇਹ ਰਹਿਣ ਵਾਲਾ ਕੁਮਕੁਮ ਦਾ, ਏਕੇ ਟੈਕਸ ਕੁਮਕੁਮ ਦਾ ਗਰਮ ਪਸ਼ਮੀਨਾ ਤੁਹਾਡੇ ਵਾਸਤੇ ਲੈ ਕੇ ਆਏ ਆ। ਠੀਕ ਹੈ ਜੀ, ਇਹ ਲੈ ਕੇ ਆਏ ਤੁਹਾਡੇ ਵਾਸਤੇ ਆਫਰ ਦੇ ਵਿੱਚ ਫੁਲਕਾਰੀ ਵਾਲੇ ਸੂਟ। ਕਾਫੀ ਟ੍ਰੈਂਡ ਹੈ ਫੁਲਕਾਰੀ ਵਾਲੇ ਸੂਟਾਂ ਦਾ। ਚੈੱਕ ਕਰੋ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਸਿਰਫ ਆਫਰ ਦੇ ਵਿੱਚ ਸੂਟ ਰਹਿਣ ਵਾਲੇ ਆ। ਇਹ ਤੁਸੀਂ ਦੇਖ ਸਕਦੇ ਹੋ, ਇਹਦੀ ਬਾਜ਼ੂ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ। ਇਹ ਵਾਲੀਆਂ ਇਹਦੀਆਂ ਬਾਜ਼ੂ ਆ, ਮੂਰੀ ਉੱਪਰ ਵਰਕ ਕਰ ਸਕਦੇ ਹੋ ਤੁਸੀਂ ਜਾਂ ਬਾਜੂ ਉੱਪਰ ਕਰ ਸਕਦੇ ਹੋ। ਪੂਰੀ ਜਿਹੜੀ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਗਿਆ। ਕਲਰ ਤੁਸੀਂ ਚੈੱਕ ਕਰੋ, ਪੂਰੀ ਫਿਨਿਸ਼ਿੰਗ ਨਾਲ ਵਰਕ ਕੀਤਾ ਗਿਆ। ਪ੍ਰਾਈਸ ਸਿਰਫ ਜੈਨੂਅਲ ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸਾਡੇ ਕੋਲੋਂ ਸੂਟ ਲੈ ਸਕਦੇ ਆ ਜੀ। ਫੁਲਕਾਰੀ ਵਰਕ ਵਾਲਾ ਦੇਖੋ ਜੀ, ਫੁਲਕਾਰੀ ਵਰਕ ਵਾਲਾ ਇੰਨਾ ਹੈਵੀ ਵਰਕ ਆ, ਸਿਰਫ ਸਾਢੇ ਸੱਤ ਸੌ ਦਾ ਸੂਟ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਇਹਦੇ ਵਿੱਚ ਕਲਰ ਸਾਡੇ ਕੋਲ ਅਵੇਲੇਬਲ ਹੈ, ਚੈੱਕ ਕਰੋ ਜੀ। ਇਹ ਗ੍ਰੇ ਕਲਰ ਦੇ ਵਿੱਚ ਵਰਕ ਹੈ। ਠੀਕ ਹੈ ਜੀ, ਗ੍ਰੇ ਕਲਰ ਦੇ ਵਿੱਚ ਹੈ। ਫੁਲਕਾਰੀ ਵਰਕ ਜਿਹੜਾ ਕਾਫੀ ਡਾਰਕ ਸ਼ੇਡ ਵਿੱਚ ਹੁੰਦਾ, ਤਾਂ ਕਰਕੇ ਥੋੜਾ ਲਾਈਟ ਸ਼ੇਡ ਦੇ ਵਿੱਚ ਵਰਕ ਆਇਆ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ। ਫੁਲਕਾਰੀ ਵਰਕ ਦੇ ਵਿੱਚ ਸਾਡੇ ਕੋਲੇ ਦੋ ਕਲਰ ਗ੍ਰੇ ਦੇ ਵਿੱਚ ਰਹਿਣ ਵਾਲੇ ਆ। ਠੀਕ ਹੈ ਜੀ, ਸਿਰਫ ਆਫਰ ਵਿੱਚ ਸੂਟ ਹੈ ਜੀ, ਸਾਢੇ ਸੱਤ ਸੌ ਦੇ ਵਿੱਚ ਤੁਸੀਂ ਫੁਲਕਾਰੀ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਲੱਗੇ ਅਸੀਂ ਪਸ਼ਮੀਨੇ ਦੇ, ਗਰਮ ਪਸ਼ਮੀਨੇ ਦੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਉਹ ਵੀ ਆਫਰ ਪ੍ਰਾਈਸ ਵਿੱਚ ਰਹਿਣ ਵਾਲੇ ਆ। ਚੈੱਕ ਕਰੋ, ਆਲ ਓਵਰ ਸੂਟ ਲਓ ਜਾਂ ਮੈਚਿੰਗ ਲਓ, ਤੁਹਾਨੂੰ ਛੇ ਸੌ ਦੇ ਵਿੱਚ ਇਹ ਵਾਲਾ ਸੂਟ ਪੈਣ ਵਾਲਾ, ਗਰਮ ਪਸ਼ਮੀਨੇ ਦੇ ਵਿੱਚ ਸੂਟ ਰਹੂਗਾ ਜੀ। ਚੈੱਕ ਕਰੋ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਤੁਹਾਡੇ ਵਾਸਤੇ ਲੈ ਕੇ ਆਏ ਆ। ਨਿਊ ਜੀ ਯੂਨੀਕ ਜੀ ਪ੍ਰਿੰਟਿੰਗ ਮਿਲੂਗੀ ਤੁਹਾਨੂੰ। ਇਹ ਵਾਲਾ ਚੈੱਕ ਕਰੋ, ਅੰਬੀਆਂ ਵਾਲੇ ਪ੍ਰਿੰਟ ਦਾ ਬਹੁਤ ਟ੍ਰੈਂਡ ਹੈ ਜੀ। ਸਿਰਫ ਛੇ ਸੌ ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਮਿਲਣ ਵਾਲੇ ਆ ਜੀ। ਆਫਰ ਪ੍ਰਾਈਸ ਹੈ ਜੀ ਤੁਹਾਡੇ ਵਾਸਤੇ। ਗਰਮ ਪਸ਼ਮੀਨੇ ਦੇ ਸੂਟ ਹੈ, ਬ੍ਰਾਂਡਡ ਸੂਟ ਰਹਿਣ ਵਾਲੇ ਆ। ਠੀਕ ਹੈ, ਕੋਈ ਐਦਾਂ ਨਹੀਂ ਹੈਗੇ, ਚੈੱਕ ਕਰ ਸਕਦੇ ਹੋ ਤੁਸੀਂ।
ਸੈਬਾ ਬ੍ਰਾਂਡ ਦੇ ਸੂਟ ਰਹਿਣੇ ਵਾਲੇ ਰਹਿਣ ਵਾਲੇ ਆ ਗਰਮ ਪਸ਼ਮੀਨੇ ਦੇ ਵਿੱਚ, ਸੈਬਾ ਬ੍ਰਾਂਡ ਦੇ। ਠੀਕ ਹੈ ਜੀ, ਸੈਬਾ ਬ੍ਰਾਂਡ ਦੇ ਸੂਟ ਰਹਿਣ ਵਾਲੇ ਆ ਗਰਮ ਪਸ਼ਮੀਨੇ ਦੇ ਵਿੱਚ, ਛੇ ਸੌ ਦਾ ਤੁਹਾਨੂੰ ਸੂਟ ਪੈਣ ਵਾਲਾ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅਸੀਂ ਪ੍ਰਿੰਟ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਆਲ ਓਵਰ ਸੂਟ ਲਓ, ਮੈਚਿੰਗ ਸੂਟ ਲਓ, ਉਹ ਤੁਹਾਡੀ ਚੁਆਇਸ ਆ, ਜਿੱਦਾਂ ਦਾ ਤੁਸੀਂ ਮਰਜ਼ੀ ਸੂਟ ਲੈ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਸੀਂ ਪਲੇਨ ਬਾਟਮ ਨਾਲ ਲੈਣਾ ਚਾਹੁੰਦੇ ਹੋ, ਪਲੇਨ ਬਾਟਮ ਦੇ ਨਾਲ ਵੀ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਚੈੱਕ ਕਰੋ। ਠੀਕ ਹੈ ਜੀ, ਪਲੇਨ ਬਾਟਮ ਨਾਲ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਸਿਰਫ ਛੇ ਸੌ ਦੇ ਵਿੱਚ। ਬਹੁਤ ਵੱਡੀ ਆਫਰ ਲੈ ਕੇ ਆਏ ਜੀ ਤੁਹਾਡੇ ਵਾਸਤੇ, ਸਿਰਫ ਛੇ ਸੌ ਦੇ ਵਿੱਚ ਸਹਿਬਾ ਬ੍ਰਾਂਡ ਦੇ ਸੂਟ ਰਹਿਣ ਵਾਲੇ ਆ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸਹਿਬਾ ਬ੍ਰਾਂਡ ਦੇ ਵਿੱਚ ਪੈਣ ਵਾਲਾ ਸੂਟ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਚੈੱਕ ਕਰੋ, ਸਹਿਬਾ ਬ੍ਰਾਂਡ, ਸਟੈਂਪ ਸਪੈਸ਼ਲ ਲੱਗੀ ਹੋਈ ਹੈ ਜੀ। ਪ੍ਰਿੰਟਿੰਗ ਚੈੱਕ ਕਰੋ, ਸਹਿਬਾ ਬ੍ਰਾਂਡ ਦਾ ਗਰਮ ਪਸ਼ਮੀਨੇ ਦਾ ਸੂਟ ਰਹਿਣ ਵਾਲਾ। ਇਸ ਤੋਂ ਅਗਲਾ ਪ੍ਰਿੰਟ ਚੈੱਕ ਕਰੋ, ਇਹ ਰਸ਼ੀਆ ਬ੍ਰਾਂਡ ਦਾ ਰਹੂਗਾ ਜੀ, ਇਹ ਰਸ਼ੀਆ ਬ੍ਰਾਂਡ ਦਾ ਰਹੂਗਾ, ਚੈੱਕ ਕਰੋ। ਇਹ ਵੀ ਤੁਹਾਨੂੰ ਛੇ ਸੌ ਦੇ ਵਿੱਚ ਸੂਟ ਪੈਣ ਵਾਲਾ, ਰਸ਼ੀਆ ਬ੍ਰਾਂਡ ਦਾ ਸੂਟ ਵੀ ਤੁਹਾਨੂੰ ਛੇ ਸੌ ਦੇ ਵਿੱਚ ਪੈਣ ਵਾਲਾ ਜੀ। ਇਹ ਵਾਲੇ ਚੈੱਕ ਕਰੋ, ਪ੍ਰਿੰਟਿੰਗ ਬੜੀ ਪਿਆਰੀ ਜੀ ਤੁਹਾਡੇ ਵਾਸਤੇ ਲੈ ਕੇ ਆਏ ਆ, ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ। ਮੈਚਿੰਗ ਲਓ, ਆਲ ਓਵਰ ਲਓ, ਜਿਹੜਾ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਮੇਰੀ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਇਸ ਤੋਂ ਬਾਅਦ ਤੁਹਾਨੂੰ ਅਸੀਂ ਪਲੇਨ ਪੀਸ ਦਿਖਾਵਾਂਗੇ ਜੀ, ਪਲੇਨ ਪੀਸ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਆਫ ਵਾਈਟ ਦਾ ਬਹੁਤ ਟ੍ਰੈਂਡ ਹੈ ਜੀ, ਆਫ ਵਾਈਟ ਦੇ ਵਿੱਚ ਵੀ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ। ਜੇ ਮੈਚਿੰਗ ਲੈਣਾ ਚਾਹੁੰਦੇ ਹੋ ਏਦਾਂ ਮੈਚਿੰਗ ਕਰ ਸਕਦੇ ਹੋ, ਜੇਕਰ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਤੁਸੀਂ ਸੂਟ ਲੈ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਪਲੇਨ ਸਟੱਫ 'ਚ। ਇਹ ਸ਼ਰਟ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਏਦਾਂ ਮੈਚਿੰਗ ਇਹਦੇ ਨਾਲ ਤੁਸੀਂ ਲੈ ਸਕਦੇ ਹੋ। ਸੂਟ ਛੇ ਸੌ ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ ਸਹਿਬਾ ਬ੍ਰਾਂਡ ਦੇ ਜੀ। ਇਸ ਤੋਂ ਅੱਗੇ ਤੁਹਾਨੂੰ ਪਲੇਨ ਸਟੱਫ ਦਿਖਾਵਾਂਗੇ, ਚੈੱਕ ਕਰੋ, ਡੇਢ ਸੌ ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ ਪਲੇਨ ਸਟੱਫ ਦਾ। ਕੱਟ ਰਹਿਣ ਵਾਲੀ ਹੈ ਚਾਰ, ਸਵਾ ਚਾਰ ਤੇ ਸਾਢੇ ਚਾਰ ਦੀ ਕੱਟ ਰਹਿਣ ਵਾਲੀ ਹੈ। ਅਸੀਂ ਇਹ ਜਿਹੜੀ ਆਫਰ ਲਗਾਈ ਹੈ ਸਿਰਫ ਲੋਹੜੀ ਤੱਕ ਹੈ, ਇਸ ਤੋਂ ਬਾਅਦ ਇਹਨਾਂ ਸੂਟਾਂ ਦਾ ਜਿਹੜੀ ਪ੍ਰਾਈਸ ਹੈ ਫਿਰ ਅਪ ਹੋ ਜਾਣੀ ਹੈ ਜੀ। ਤੁਸੀਂ ਇਸ ਸੇਲ ਦਾ ਸਾਡੇ ਤੋਂ ਲਾਭ ਲੈ ਸਕਦੇ ਹੋ, ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ। ਠੀਕ ਹੈ ਜੀ, ਚੈੱਕ ਕਰੀ ਚਲੋ ਪ੍ਰਿੰਟ ਦੇਖੋ ਜੀ, ਖਾਦੀ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਗਲਾਸ ਸਿਲਕ ਹੈ, ਸਕਿਨ ਕਲਰ ਦੇ ਵਿੱਚ ਰਹੂਗਾ।
ਪਿੰਕ ਕਲਰ ਆਊਗਾ, ਪੀਚ ਪਿੰਕ ਕਲਰ ਹੈ ਜੀ। ਗ੍ਰੇ ਕਲਰ ਹੈ, ਮਾਊਸ ਕਲਰ ਹੈ ਜੀ। ਸਿਰਫ ਡੇਢ ਸੌ ਦੇ ਵਿੱਚ ਤੁਹਾਨੂੰ ਪੀਸ ਪੈਣ ਵਾਲਾ ਹੈ, ਡੇਢ ਸੌ ਦੇ ਵਿੱਚ। ਠੀਕ ਹੈ ਜੀ। ਇਹ ਵੀ ਮਾਊਸ ਕਲਰ ਆਂਦਾ ਜੀ। ਇਹ ਪਿਆਜੀ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ, ਥੋੜੀ ਜੀ ਬਰਾਊਨ ਸ਼ੇਡ ਦੇ ਵਿੱਚ ਕਲਰ ਹੈ। ਇਹ ਵੀ ਸਕਿਨ ਸ਼ੇਡ ਦੇ ਵਿੱਚ, ਡਾਰਕ ਸਕਿਨ ਸ਼ੇਡ ਹੈ ਜੀ। ਆ ਇਹ ਇਹ ਵਾਲਾ ਜਿਹੜਾ ਕਲਰ ਹੈ ਜੀ, ਸੀ ਗ੍ਰੀਨ ਕਲਰ ਹੈ, ਲਾਈਟ ਸੀ ਗ੍ਰੀਨ ਕਲਰ ਹੈ। ਇਹ ਵੀ ਨਿਊ ਜੀ ਸ਼ੇਡ ਹੈ ਜੀ, ਚੈੱਕ ਕਰ ਸਕਦੇ ਹੋ। ਜੋ ਕੈਮਰੇ 'ਚ ਆ ਰਿਹਾ ਸੇਮ ਇਹੀ ਕਲਰ ਹੈ ਜੀ, ਨਿਊ ਜੀ ਸ਼ੇਡ ਰਹਿਣ ਵਾਲਾ। ਠੀਕ ਹੈ ਜੀ। ਸਿਰਫ ਡੇਢ ਸੌ ਦੇ ਵਿੱਚ ਤੁਹਾਨੂੰ ਪੀਸ ਪੈਣ ਵਾਲੇ ਆ। ਕੱਟ ਸਵਾ ਚਾਰ, ਸਾਢੇ ਚਾਰ ਰਹੂਗੀ। ਖਾਦੀ ਦੇ ਵਿੱਚ ਮਿਲਣ ਵਾਲੇ ਆ ਜੀ, ਦੇਖੋ ਚੈੱਕ ਕਰੋ, ਖਾਦੀ ਦੇ ਵਿੱਚ ਮਿਲਣ ਵਾਲਾ ਪ੍ਰਿੰਟ ਹੈ। ਸਟੱਫ ਬਹੁਤ ਹੀ ਵਧੀਆ, ਕਾਟਨ ਲਾਈਨਿੰਗ ਤੁਸੀਂ ਇਹਦੇ ਨੀਚੇ ਯੂਜ਼ ਕਰ ਸਕਦੇ ਹੋ। ਇਹਦੇ ਉੱਪਰ ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਾਓ, ਬਹੁਤ ਸੋਹਣੇ ਸੂਟ ਰੈਡੀ ਹੋਣੇ ਆ ਜੀ। ਸਿਰਫ ਆਫਰ ਪ੍ਰਾਈਸ ਲੱਗੀ ਹੋਈ ਹੈ, ਸਿਰਫ ਥੋੜੇ ਜਿਹੇ ਦਿਨਾਂ ਦੀ ਸੇਲ ਰਹਿ ਗਈ ਸਾਡੀ ਇਹ, ਸਿਰਫ ਥੋੜੇ ਦਿਨਾਂ ਦੀ ਸੇਲ ਬਾਕੀ ਹੈ ਜੀ। ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ। ਸਟੱਫ ਬਹੁਤ ਹੀ ਫਾਈਨ ਹੈ, ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਫਾਈਨ ਸਟੱਫ ਹੈ ਜੀ। ਆਫਰ ਹੈ ਤੁਹਾਡੇ ਵਾਸਤੇ, ਸਿਰਫ ਡੇਢ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ। ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਾਓ। ਥੋੜੇ ਦਿਨਾਂ ਦੀ ਸੇਲ ਸਾਡੀ ਬਾਕੀ ਹੈ ਜੀ। ਆਫ ਵਾਈਟ ਦੇ ਵਿੱਚ ਮਿਲੂਗਾ ਜੀ, ਕਾਫੀ ਡਿਮਾਂਡ ਹੈ ਆਫ ਵਾਈਟ the. Piece check ਕਰੀ ਚਲੋ, ਖਾਦੀ ਦੇ ਵਿੱਚ ਰਹਿਣਗੇ ਜੀ। ਇਹ ਵੀ ਖਾਦੀ 'ਚ ਰਹੂਗਾ ਜੀ ਸਟੱਫ। ਠੀਕ ਹੈ ਜੀ, ਚੈੱਕ ਕਰੀ ਚਲੋ। ਵਾਈਨ ਸ਼ੇਡ ਹੈ ਜੀ, ਵਾਈਨ ਸ਼ੇਡ ਰਹੂਗੀ, ਆਫ ਵਾਈਟ ਰਹੂਗਾ, skin off white shade, skin off white shade shade ਹੈ ਜੀ ਇਹ, ਸਕਿਨ ਆਫ ਵਾਈਟ ਹੈ। ਇਹ ਵੀ ਸਕਿਨ ਆਫ ਵਾਈਟ ਹੈ। ਮਸਟਰਡ ਸ਼ੇਡ ਦੇ ਵਿੱਚ ਮਿਲੂਗਾ ਜੀ ਤੁਹਾਨੂੰ। ਕਲਰ ਦੇਖੋ ਬਹੁਤ ਪਿਆਰਾ mustard shade, dark grey shade ਹੈ ਜੀ। ਡਾਰਕ ਗ੍ਰੇ ਸ਼ੇਡ ਦੇ ਵਿੱਚ ਦੋ ਪੀਸ ਮਿਲਣਗੇ, ਚੈੱਕ ਕਰੀ ਚਲੋ। ਸਟੱਫ ਬਹੁਤ ਫਾਈਨ ਰਹਿਣ ਵਾਲਾ ਹੈ। ਇਹ ਫਿਰ ਮਸਟਰਡ ਸ਼ੇਡ ਦੇ ਵਿੱਚ ਆ ਗਿਆ। ਬਲੈਕ ਕਲਰ ਵੀ ਮਿਲੂਗਾ ਤੁਹਾਨੂੰ ਜੀ। ਠੀਕ ਹੈ ਜੀ, ਬਲੈਕ ਕਲਰ ਦੇ ਦੋ ਪੀਸ ਮਿਲਣਗੇ ਤੁਹਾਨੂੰ, ਚੈੱਕ ਕਰੋ। ਇਹ ਵਾਲਾ ਬੜਾ ਪਿਆਰਾ ਜਿਹਾ ਪੀਸ ਹੈ, ਦੇਖੋ ਸੈਲਫ ਪ੍ਰਿੰਟ ਦੇ ਵਿੱਚ ਹੈ, ਖਾਦੀ 'ਚ ਸੈਲਫ ਪ੍ਰਿੰਟ ਬਣਿਆ ਹੋਇਆ, ਨਜ਼ਦੀਕ ਤੋਂ ਦੇਖ ਸਕਦੇ ਹੋ, ਆਫ ਵਾਈਟ ਹੈ ਜੀ। ਇਹ ਫਿਰ ਵਾਈਨ ਸ਼ੇਡ ਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲਣਗੇ ਜੀ। ਇਸ ਤੋਂ ਅੱਗੇ ਇੱਕ ਨਿਊ ਸਟੱਫ ਹੋਰ ਦਿਖਾਵਾਂਗੇ ਜੀ।
ਨਿਊ ਸਟੱਫ ਆਉਣ ਵਾਲਾ ਹੈ। ਦੇਖੋ ਜੀ, ਇਹ ਵੀ ਬਹੁਤ ਫਾਈਨ ਸਟੱਫ ਹੈ, ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਆ। ਕਾਟਨ ਲਾਈਨਿੰਗ ਆਰਾਮ ਨਾਲ ਤੁਸੀਂ ਯੂਜ਼ ਕਰ ਸਕਦੇ ਹੋ। ਸਟੱਫ ਚੈੱਕ ਕਰੋ ਜੀ, ਬਹੁਤ ਫਾਈਨ ਸਟੱਫ ਰਹਿਣ ਵਾਲਾ ਹੈ। ਠੀਕ ਹੈ ਜੀ, ਬਿਲਕੁਲ ਸੌਫਟ ਵਾਲਾ ਸਟੱਫ ਹੈ। ਕਲਰ ਚੈੱਕ ਕਰੀ ਚੱਲੋ। ਇਹ ਵਾਲਾ ਕਲਰ ਦੇਖੋ ਜੀ, ਇਹ ਲਾਈਟ ਜਿਹਾ ਔਰੇਂਜ ਸ਼ੇਡ ਆਂਦਾ ਜੀ, ਔਰੇਂਜ ਸ਼ੇਡ ਵੀ ਨਹੀਂ ਆਂਦਾ, ਮਿਕਸ ਜਿਹਾ ਸ਼ੇਡ ਹੈ ਜੀ। ਇਹ ਅਸੀਂ ਇਹਨੂੰ ਵਿਚਿੱਤਰਾ ਸਿਲਕ ਵੀ ਕਹਿ ਸਕਦੇ, ਉਸ ਤੋਂ ਵੀ ਵਧੀਆ ਸਟੱਫ ਹੈ ਜੀ, ਬਹੁਤ ਫਾਈਨ ਵਾਲਾ ਸਟੱਫ ਹੈ। ਕਲਰ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਕਲਰ ਮਿਲਣ ਵਾਲੇ ਆ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਮਾਊਸ ਸ਼ੇਡ ਆਊਗਾ ਜੀ, ਮਾਊਸ ਸ਼ੇਡ ਆਊਗਾ। ਕੱਟ ਇਹ ਵੀ ਇੰਨੀ ਰਹੂਗੀ ਜੀ। ਦੇਖੋ ਇਹ ਵਾਲਾ ਸਟੱਫ ਦੇਖੋ, ਬਹੁਤ ਫਾਈਨ ਸਟੱਫ ਤੁਹਾਡੇ ਵਾਸਤੇ ਲੈ ਕੇ ਆਏ, ਸਿਰਫ ਆਫਰ ਪ੍ਰਾਈਸ ਹੈ ਜੀ। ਕਿਸੇ ਨੇ ਤੁਹਾਨੂੰ ਡੇਢ ਸੌ ਦੇ ਵਿੱਚ ਇਹ ਵਾਲਾ ਪੀਸ ਨਹੀਂ ਦੇਣੇ, ਸਿਰਫ ਲੋਹੜੀ ਤੱਕ ਆਫਰ ਲੱਗੀ ਹੋਈ ਹੈ। ਡਾਰਕ ਲਾਈਟ ਸ਼ੇਡ ਸਭ ਤਰ੍ਹਾਂ ਦੇ ਕਲਰ ਮਿਲਣਗੇ ਜੀ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਨਿਊ ਜੀ ਇੰਗਲਿਸ਼ ਟੋਨ ਦੇ ਵਿੱਚ ਕਲਰ ਹੈ। ਇਹਨੂੰ ਅਸੀਂ ਸਕਿਨ ਵੀ ਕਹਿ ਸਕਦੇ ਹਾਂ, ਡਾਰਕ ਸਕਿਨ ਸ਼ੇਡ, ਬੜਾ ਸੋਹਣਾ ਜਿਹਾ ਕਲਰ ਹੈ ਜੀ। ਇਹ ਕੈਮਰੇ ਵਿੱਚ ਨਾ ਹੋਰ ਹੀ ਡਲ ਜਿਹਾ ਆ ਰਿਹਾ, ਪਰ ਕਲਰ ਬਿਸਕੁਟੀ ਕਲਰ ਕਹਿ ਸਕਦੇ ਇਹਨੂੰ। ਠੀਕ ਹੈ ਜੀ, ਇਹਨੂੰ ਬਿਸਕੁਟੀ ਕਲਰ ਕਹਿ ਸਕਦੇ ਆ। ਕੈਮਰੇ 'ਚ ਅਲੱਗ ਸ਼ੇਡ ਆ ਰਹੀ ਹੈ। ਇਹ ਵਾਲਾ ਸਕਾਈ ਬਲੂ ਜਿਹਾ ਕਲਰ ਹੈ ਜੀ। ਇਹ ਰੈਸਟ ਔਰੇਂਜ ਜਿਹਾ ਕਲਰ ਹੈ, ਰੈਸਟ ਔਰੇਂਜ ਕਲਰ। ਇਹ ਮਾਊਸ ਕਲਰ ਹੈ ਜੀ, ਚੈੱਕ ਕਰੋ ਪ੍ਰਿੰਟ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ। ਇਹ ਵਾਲਾ ਮਸਟਰਡ ਸ਼ੇਡ ਦੇ ਆ ਜਾਊਗਾ ਜੀ, ਮਸਟਰਡ ਸ਼ੇਡ ਦੇ ਵਿੱਚ ਆਊਗਾ। ਇਹ ਵੀ ਸਕਾਈ ਬਲੂ ਜਿਹਾ ਕਲਰ ਹੈ, ਬਹੁਤ ਪਿਆਰੀ ਸ਼ੇਡ ਰਹਿਣ ਵਾਲੀ ਹੈ। ਡਾਰਕ ਪਿੰਕ ਕਲਰ ਹੈ ਜੀ, ਡਾਰਕ ਪਿੰਕ ਕਲਰ। ਇਹ ਵੀ ਬਿਸਕੁਟੀ ਸ਼ੇਡ ਹੈ ਜੀ, ਬਿਸਕਿਟ ਸ਼ੇਡ ਹੈ ਜੀ। ਡਾਰਕ ਪਿੰਕ ਕਲਰ ਵਿੱਚ ਮਿਲੂਗਾ ਤੁਹਾਨੂੰ। ਠੀਕ ਹੈ, ਤੁਸੀਂ ਇਹਦੀ ਕੰਟਰਾਸਟ ਵੀ ਕਰ ਸਕਦੇ ਹੋ। ਠੀਕ ਹੈ ਜੀ, ਐਦਾਂ ਤੁਸੀਂ ਸਾਡੇ ਕੋਲ ਲਾਈਟ ਸ਼ੇਡ ਦੇ ਪੀਸ ਲੈ ਕੇ ਆਪਸ ਵਿੱਚ ਕੰਟਰਾਸਟ ਕਰ ਸਕਦੇ ਹੋ, ਐਦਾਂ ਮੈਚਿੰਗ ਸੂਟ ਵੀ ਬਣਵਾ ਸਕਦੇ ਹੋ। ਤੁਸੀਂ ਦੋ ਦੋ ਪੀਸ ਬਾਏ ਕਰ ਸਕਦੇ ਹੋ ਸਾਡੇ ਕੋਲੋਂ। ਐਦਾਂ ਕੰਟਰਾਸਟ ਕਰੋਗੇ ਤੁਸੀਂ, ਦੇਖੋ ਬਹੁਤ ਪਿਆਰੀ ਮੈਚਿੰਗ ਇਹਨਾਂ ਦੀ। ਜਾਂ ਤੁਸੀਂ ਆਫ ਵਾਈਟ ਨਾਲ ਇਹਨਾਂ ਦੀ ਮੈਚਿੰਗ ਕਰ ਲਓ, ਐਦਾਂ ਮੈਚਿੰਗ ਕਰ ਲਓ ਜੀ, ਬਹੁਤ ਪਿਆਰੇ ਤੁਹਾਡੇ ਸੂਟ ਰੈਡੀ ਹੋਣੇ ਆ ਬਣ ਕੇ। ਸਿਰਫ ਤੁਹਾਨੂੰ ਦੋ ਪੀਸ ਤਿੰਨ ਸੌ ਦੇ ਵਿੱਚ ਪੈਣ ਵਾਲੇ ਆ।
ਇਹ ਵਾਲਾ ਚੈੱਕ ਕਰੋ ਕਲਰ, ਗ੍ਰੀਨ ਸ਼ੇਡ ਦੇ ਵਿੱਚ ਹੈ, ਪੈਰਟ ਗ੍ਰੀਨ ਜਿਹਾ ਸ਼ੇਡ ਹੈ, ਬਹੁਤ ਪਿਆਰੀ ਸ਼ੇਡ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਵੀ ਨਿਊ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ। ਡਾਰਕ ਪਿੰਕ ਸ਼ੇਡ ਆਊਗਾ ਦੁਬਾਰਾ ਫੇਰ। ਇਹ ਬਿਸਕਿਟ ਕਲਰ ਹੈ ਜੀ। ਦੋ ਦੋ ਪੀਸ ਸਾਡੇ ਕੋਲੇ ਅਵੇਲੇਬਲ ਹੈ, ਲੈ ਸਕਦੇ ਹੋ ਤੁਸੀਂ, ਵੱਡੀ ਆਫਰ ਲੱਗੀ ਹੋਈ ਤੁਹਾਡੇ ਵਾਸਤੇ। ਠੀਕ ਹੈ ਜੀ, ਇਹ ਪੀਚ ਕਲਰ ਹੈ, ਇਹ ਪੈਰਟ ਸ਼ੇਡ ਹੈ ਜੀ, ਪੈਰਟ ਸ਼ੇਡ ਹੈ। ਦੇਖੋ ਜੀ, ਇਹ ਤੁਸੀਂ ਸਕਿਨ ਸ਼ੇਡ ਦੇ ਨਾਲ ਇਹਦੀ ਮੈਚਿੰਗ ਕਰ ਸਕਦੇ ਹੋ। ਸਕਾਈ ਬਲੂ ਕਲਰ ਹੈ। ਇਹ ਵਾਲਾ ਜਿਹੜਾ ਕਲਰ ਹੈ ਜੀ ਪੀਚ ਸ਼ੇਡ ਦੇ ਵਿੱਚ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਨੈਚੁਰਲ ਕਰੇਪ ਦੇ ਪੀਸ। ਇਹਨਾਂ ਦੀ ਜਿਹੜੀ ਕੱਟ ਰਹਿਣ ਵਾਲੀ ਹੈ ਤਿੰਨ ਮੀਟਰ ਤੱਕ ਰਹੂਗੀ। ਜਿੰਨਾ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਬਾਟਮ ਲੈਣੀ ਹੈ, ਠੀਕ ਹੈ, ਕਈਆਂ ਕੋਲੇ ਪੀਸ ਹੁੰਦੇ ਆ, ਕਦੇ ਸ਼ਰਟ ਪੀਸ ਹੁੰਦੇ ਆ, ਬਾਟਮਾਂ ਲੈਣੀਆਂ, ਬਾਟਮਾਂ ਨਹੀਂ ਮਿਲਦੀਆਂ, ਉਹ ਤੁਹਾਨੂੰ ਇਹ ਤਿੰਨ ਮੀਟਰ ਦੀ ਕੱਟ 'ਚ ਬਾਟਮ ਮਿਲੂਗੀ। ਚੈੱਕ ਕਰੀ ਚੱਲੋ ਤੁਸੀਂ ਕਲਰ। ਇਹ ਵੀ ਤੁਹਾਨੂੰ ਪੈਣ ਵਾਲਾ ਡੇਢ ਸੌ ਦੇ ਵਿੱਚ ਪੀਸ ਪੈਣ ਵਾਲਾ ਜੀ ਬਾਟਮ ਦਾ। ਠੀਕ ਹੈ ਜੀ, ਨੈਚੁਰਲ ਕਰੇਪ ਪੀਸ ਰਹਿਣ ਵਾਲੇ ਆ। ਕਲਰ ਚੈੱਕ ਕਰੀ ਚੱਲੋ, ਜੇ ਕਿਸੇ ਨੇ ਬਾਟਮ ਲੈਣੀ ਹੈ ਸਾਡੇ ਕੋਲੋਂ, ਨੈਚੁਰਲ ਕਰੇਪ ਹੈ ਜੀ। ਦੇਖੋ ਜੀ, ਕਲਰ ਚੈੱਕ ਕਰੀ ਚੱਲੋ, ਰੈਸਟ ਕਲਰ ਦੇ ਵਿੱਚ ਹੈ। ਸ਼ਰਟ ਪੀਸ ਹੁੰਦੇ ਆ, ਬਾਟਮਾਂ ਲੈਣੀਆਂ। ਵਾਈਨ ਸ਼ੇਡ ਹੈ ਜੀ, ਮੋਰ ਪੰਖੀਆ ਸ਼ੇਡ ਹੈ ਜੀ, ਰਾਇਲ ਬਲੂ ਕਲਰ ਹੈ ਜੀ, ਹੌਟ ਪਿੰਕ ਕਲਰ ਹੈ। ਠੀਕ ਹੈ ਜੀ, ਰੈੱਡ ਸ਼ੇਡ ਹੈ, ਇਹ ਵੀ ਬਲੂ ਸ਼ੇਡ ਆ ਜਾਊਗਾ ਜੀ, ਮੋਰ ਪੰਖੀਆ blue shade, wine shade, red shade, grey shade ਜੀ, ਨਿਊ ਜੀ ਸ਼ੇਡ ਆ ਜੀ ਇਹ ਵੀ, ਸੀ ਗ੍ਰੀਨ। ਚੈੱਕ ਕਰੀ ਚਲੋ ਜੀ ਕਲਰ। ਠੀਕ ਹੈ, ਜਿਹੜਾ ਵੀ ਤੁਹਾਨੂੰ ਕਲਰ ਚਾਹੀਦਾ ਬਾਟਮ ਦਾ, ਤੁਸੀਂ ਸਾਡੇ ਕੋਲੋਂ ਤਿੰਨ ਮੀਟਰ ਦੀ ਬਾਟਮ ਲੈ ਸਕਦੇ ਹੋ ਜੀ। ਇਹ ਬਲੈਕ ਦੇ ਵਿੱਚ ਮਿਲੂਗਾ ਤੁਹਾਨੂੰ। ਇਹ ਵਾਲਾ ਕਲਰ ਚੈੱਕ ਕਰੋ ਜੀ, ਲਾਈਟ ਜਿਹਾ ਮਹਿੰਦੀ ਸ਼ੇਡ ਹੈ, ਮਸਟਰਡ ਸ਼ੇਡ ਹੈ ਜੀ। ਠੀਕ ਹੈ ਜੀ, ਰੈਸਟ ਕਲਰ ਹੈ, ਮਹਿਰੂਨ ਕਲਰ ਹੈ, ਮਹਿਰੂਨ ਸ਼ੇਡ ਹੈ, ਹੌਟ ਪਿੰਕ ਹੈ, ਬਲੈਕ ਹੈ, ਰੈੱਡ ਹੈ ਜੀ। ਠੀਕ ਹੈ ਜੀ, ਜਿਹੜੀ ਤੁਸੀਂ ਕਿਸੇ ਨੇ ਬਾਟਮ ਲੈਣੀ ਹੈ ਤਿੰਨ ਮੀਟਰ ਦੀ, ਕਿਸੇ ਸ਼ਰਟ ਦੇ ਨਾਲ ਮੈਚਿੰਗ ਕਰਨੀ, ਉਹ ਵੀ ਸਾਡੇ ਕੋਲੋਂ ਬਾਟਮਾਂ ਲੈ ਸਕਦੇ ਹੋ। ਪਲੀਜ਼ ਤੁਹਾਨੂੰ ਰਿਕੁਐਸਟ ਹੈ ਕਿ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਹੋਰ ਸਾਰੀਆਂ ਭੈਣਾਂ ਨੂੰ ਮੇਰੀ ਵੀਡੀਓ ਸ਼ੇਅਰ ਕਰਿਓ ਜੀ। ਠੀਕ ਹੈ ਜੀ, ਇੱਕ ਕਮੈਂਟ ਕਰਨਾ ਨਾ ਭੁੱਲਿਓ। ਤੁਹਾਨੂੰ ਮੇਰੀ ਵੀਡੀਓ ਅੰਤ ਤੱਕ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।